ਭਾਵੇਂ ਅੱਜ ਨਿੰਦਕ ਬਹੁਤ ਨੇ, ਉਹ ਤਾਂ ਜੇ ਉਹਨਾਂ ਨੇ ਨਿੰਦਿਆ ਕਰਨੀ ਤੇ ਉਹ ਬਾਬਾ ਦੀਪ ਸਿੰਘ ਜੀ ਦੀ ਸ਼ਹੀਦਾਂ ਦੀ ਵੀ ਨਿੰਦਿਆ ਕਰੀ ਜਾਂਦੇ ਵੀ ਸ਼ਹੀਦ ਜੇ ਆਪ ਮੁਕਤ ਨਹੀਂ ਹੋਏ ਤੇ ਦੂਜਿਆਂ ਨੂੰ ਕੀ ਕਰਨਗੇ। ਉਹਨਾਂ ਨੂੰ ਅਕਲ ਦੇ ਅੰਨ੍ਹਿਆਂ ਨੂੰ ਇਹ ਨਹੀਂ ਪਤਾ। ਮਹਾਰਾਜ ਤਾਂ ਆਪ ਬਾਣੀ 'ਚ ਕਹਿੰਦੇ ਆ, ਨਾਮ ਰਹਿਓ ਸਾਧੂ ਰਹਿਓ। ਕਿਸੇ ਲੀਡਰ ਦਾ ਨਾਮ ਨਹੀਂ ਰਹਿੰਦਾ ਸੰਸਾਰ ਵਿੱਚ, ਕਿਸੇ ਚੌਧਰੀ ਦਾ ਨਾਂ ਨਹੀਂ ਰਹਿੰਦਾ, ਕਿਸੇ ਦਾ ਨਾਂ ਨਹੀਂ ਰਹਿੰਦਾ। ਸਰਪੰਚੀਆਂ ਨੰਬਰਦਾਰੀਆਂ ਕਰ ਕਰ ਚਲੇ ਗਏ, ਪਰ ਕਿਸੇ ਨੇ ਨਾਂ ਨਹੀਂ ਫਿਰ ਰੱਖਿਆ। ਘਰ ਦੇ ਵਿੱਚ ਜਦੋਂ ਪੀੜ੍ਹੀ ਦਰ ਪੀੜ੍ਹੀ ਵੱਧ ਜਾਏ, ਫੋਟੋ ਵੀ ਅਗਲਾ ਬਾਹਰ ਰੂੜੀ ਤੇ ਸੁੱਟ ਦਿੰਦਾ। ਕੋਈ ਵਿਰਲਾ ਹੋਏਗਾ ਜਿਹੜਾ ਯਾਦ ਰੱਖਦਾ ਬਜ਼ੁਰਗਾਂ ਦੀ ਮਿਹਨਤ ਨੂੰ, ਨਹੀਂ ਤਾਂ ਲੋਕ ਕਹਿੰਦੇ ਬੜੇ ਪੁਰਾਣਾ ਹੋ ਗਿਆ, ਹੁਣ ਤਾਂ ਗਾਂਹ ਦੀ ਗਾਂਹ ਸਾਡੇ ਗਾਂਹ ਦੀ ਗਾਂਹ ਦਾਦੇ ਦਾ ਵੀ ਪਿਓ ਹੈ, ਇਹ ਪੁਰਾਣੀ ਹੋ ਗਈ ਚੀਜ਼। ਨਿਰਾਦਰ ਕਰਦੇ ਲੋਕ ਭੁੱਲ ਜਾਂਦੇ, ਪਰ ਆ ਦੇਖੋ ਸਾਹਮਣੇ ਉਹ ਕਹਿੰਦੇ ਵੀ ਜੇ ਸ਼ਹੀਦ ਮੁਕਤ ਨਹੀਂ ਹੋਏ ਦੂਜਿਆਂ ਦੀ ਮੁਕਤੀ ਕੀ ਕਰਨਗੇ, ਉਹ ਤਾਂ ਜਿਉਂਦੇ ਹੀ ਮੁਕਤ ਹਨ। ਮਹਾਰਾਜ ਆਪ ਕਹਿੰਦੇ ਨੇ ਨਾਮ ਜਪਣ ਵਾਲਾ ਰਹਿੰਦਾ, ਸਾਧੂ ਰਹਿੰਦਾ, ਨਾਮ ਰਹਿੰਦਾ ਸਦਾ। ਤੇ ਜੇ ਅਸੀਂ ਆਖੀਏ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਸਰੀਰ ਕਰਕੇ ਸਨ, ਪਰ ਹੁਣ ਤਾਂ ਗੁਰੂ ਸਾਹਿਬ ਹੈ ਹੀ ਨਹੀਂ, ਗੁਰੂ ਨਾਨਕ ਸਾਹਿਬ ਤਾਂ ਸਾਹਮਣੇ ਹਾਜ਼ਰ ਬੈਠੇ। ਇਸੇ ਤਰ੍ਹਾਂ ਜਿਵੇਂ ਸਤਿਗੁਰ ਹਾਜ਼ਰ ਬੈਠੇ ਨੇ, ਨਾਮ ਜਪਣ ਵਾਲੇ ਸਰੀਰ ਕਰਕੇ ਤੌਲਾ ਦੇ ਜਾਂਦੇ, ਪਰ ਬੈਠੇ ਹਾਜ਼ਰ ਹੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬਾਬਾ ਜੀ ਸੁਣਾ ਰਹੇ ਸਨ ਵੀ ਹਾਜ਼ਰ ਨੇ, ਬਿਲਕੁਲ ਹਾਜ਼ਰ ਨੇ। ਮਹਾਂਪੁਰਖ ਹਮੇਸ਼ਾ ਹਾਜ਼ਰ ਰਹਿੰਦਾ। ਜਿੱਥੇ ਸਤਿਗੁਰ ਨੇ ਉੱਥੇ ਕਿੰਨੀਆਂ ਗਾਇਬੀ ਸ਼ਕਤੀਆਂ ਨੇ, ਕਿੰਨੇ ਕਿੰਨੇ ਯੋਧੇ ਨੇ, ਕਿੰਨੇ ਕਿੰਨੇ ਸੂਰਮਿਆਂ ਦੀਆਂ ਡਿਊਟੀਆਂ ਮਹਾਰਾਜ ਦੇ ਇਰਦ ਗਿਰਦ, ਤੇ ਸਾਧੂ ਕਿਉਂ ਚਲੇ ਜਾਣਗੇ? ਸਰੀਰ ਦੀ ਮਰਿਆਦਾ ਇਹ ਤਾਂ ਸਤਪੁਰਸ਼ਾਂ ਨੂੰ ਕਰਨੀ ਪੈਂਦੀ ਹੈ, ਹਨ ਆਪਣੀ ਮਰਜ਼ੀ ਦੇ ਮਾਲਕ। ਸੋ ਆਪਾਂ ਬਾਬਾ ਜੀ ਵਾਲੀ ਵਿਚਾਰ ਤੇ ਕਿ ਜਿਹੜਾ ਭਾਈ ਸਾਧੂਆਂ ਦੀ ਨਿੰਦਿਆ ਕਰਦਾ ਹੈ, ਉਹਨੂੰ ਜੰਮਣਾ ਤੇ ਮਰਨਾ ਪੈਂਦਾ, ਉਹਨੂੰ ਡੰਨ ਲੱਗਦਾ, ਹਰਜਾਨਾ ਭਰਨਾ ਪੈਂਦਾ। ਮਹਾਰਾਜ ਜੀ ਕਹਿੰਦੇ ਨੇ ਵੀ ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ। ਮਹਾਰਾਜ ਕਹਿੰਦੇ ਜੇ ਤਾਂ ਬਾਬਾ ਸਾਧੂ ਸਿੰਘ ਜੀ ਜੈਸੇ ਸਤਪੁਰਸ਼ਾਂ ਦੇ ਕੋਲ ਆ ਕੇ ਤੂੰ ਚਰਨਾਂ ਤੇ ਸੀਸ ਝੁਕਾ ਦਿੱਤਾ, ਇੱਥੇ ਅਰਜ਼ ਕੀਤੀ, ਬੇਨਤੀ ਕੀਤੀ, ਇਹਨਾਂ ਨੂੰ ਨਮਸਕਾਰ ਕਰ ਦਿੱਤੀ, ਕਰ ਸਾਧੂ ਅੰਜਲੀ ਪੁੰਨ ਵੱਡਾ, ਸਭ ਤੋਂ ਵੱਡਾ ਤੇਰਾ ਪੁੰਨ ਹੈ। ਵੱਡੇ ਵੱਡੇ ਦਾਨ ਪੁੰਨ ਫਿੱਕੇ ਪੈ ਜਾਂਦੇ ਜਦੋਂ ਐਸੇ ਸਤਪੁਰਸ਼ਾਂ ਦੇ ਚਰਨਾਂ 'ਚ ਆਪਾਂ ਐਉਂ ਅੰਜਲੀ ਬਣਾ ਕੇ ਹੱਥ ਜੋੜ ਕੇ ਆਪਾਂ ਸੀਸ ਝੁਕਾਉਂਦੇ ਆ, ਸਭ ਤੋਂ ਵੱਡਾ ਪੁੰਨ ਬਣ ਜਾਂਦਾ। ਜਗਤ ਨੂੰ ਤਾਰਨ ਆਉਂਦੇ ਹਨ।
ਤੇ ਸਾਧ ਸੰਗਤ ਜੀ, ਸਤਿਗੁਰ ਕਿਤੇ ਨਹੀਂ ਗਏ ਤੇ ਨਾਮ ਜਪਣ ਵਾਲਾ ਵੀ ਹਮੇਸ਼ਾ ਹਾਜ਼ਰ ਰਹਿੰਦਾ ਹੈ। ਪਰ ਨਿੰਦਿਆ ਕਰਨ ਵਾਲਿਆਂ ਨੂੰ ਪ੍ਰਤੀਤ ਨਹੀਂ ਆਈ। ਉਹਨਾਂ ਲਈ ਜਿਨ੍ਹਾਂ ਲਈ ਗੁਰੂ ਨਾਨਕ ਸਾਹਿਬ ਜਦੋਂ ਸਰੀਰ ਕਰਕੇ ਸਨ, ਜਿਨ੍ਹਾਂ ਲਈ ਉਦੋਂ ਹਾਜ਼ਰ ਸਨ, ਉਹਨਾਂ ਲਈ ਅੱਜ ਵੀ ਹਾਜ਼ਰ ਹਨ। ਜਿਨ੍ਹਾਂ ਲਈ ਉਦੋਂ ਗੈਰ ਹਾਜ਼ਰ ਸਨ, ਉਹਨਾਂ ਲਈ ਅੱਜ ਵੀ ਹਾਜ਼ਰ ਨੇ। ਕਿਉਂਕਿ ਗੁਰਮੁਖਾਂ ਨੂੰ ਪ੍ਰਤੀਤ ਹੈ। ਪ੍ਰਤੀਤ ਸ਼ਬਦ ਦੋਵਾਂ ਪਾਸੇ ਲੱਗ ਜਾਂਦਾ ਹੈ। ਜੇ ਤਾਂ ਪ੍ਰਤੀਤ ਨਹੀਂ ਤੇ ਰੱਬ ਸਾਹਮਣੇ ਬੈਠਾ ਤੇ ਪ੍ਰਤੀਤ ਹੀ ਨਹੀਂ ਵੀ ਰੱਬ ਹੈਗਾ, ਤੇ ਜੇ ਪ੍ਰਤੀਤ ਆ ਗਈ ਤੇ ਇਹਨਾਂ ਦੇ ਵਿੱਚੋਂ ਵੀ ਗੁਰੂ ਨਾਨਕ ਦਿਸ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।